ਕੱਲ ਸਾਰਾ ਦੀਵਾਲੀ ਸੀਗੀ ਤੇ ਅਸੀਂ ਮਤਲਬ ਆਪਣੇ ਬਿਜ਼ੀ ਦੇ ਅੰਦਰ ਸਾਰਾ ਕੰਮ ਮਡੇ ਕਰਦੇ ਦੇ ਵਿੱਚ ਦੇ ਤੇ ਪੰਜ ਸਾਢੇ ਪੰਜ 6 ਵਜੇ ਆਪਾਂ ਗਏ ਆ ਕੱਲ ਵੀ ਬੜਾ ਵਧੀਆ ক্লোਜ਼ ਕਰਕੇ ਗਿਆ ਕੋਈ ਇਹੋ ਜੀ ਗੱਲਬਾਤ ਨਹੀਂ ਰਾਤੀ ਹੋ ਅੱਜ ਜਦੋਂ ਸਵੇਰੇ ਆ ਕੇ ਵੇਖਿਆ ਤਾਂ ਸਾਡਾ ਕਾਫੀ ਸਾਮਾਨ ਚੋਰੀ ਹੋ ਚੁੱਕਾ ਹੈ ਕੀ ਕੀ ਸਾਮਾਨ ਸੀ ਇਹ ਜੀ ਕੁਝ ਤੇ ਅਸੀਂ ਸੱਤ ਬੈਟਰੀਆਂ ਸੀ ਜੀ ਵੱਡੀਆਂ ਫਿਰ ਮੋਟਰਾਂ ਸੀ ਇਲੈਕਟ੍ਰਿਕ ਈ ਰਿਕਸ਼ੇ ਦੀਆਂ ਦੋ ਦੋ ਮੋਟਰਾਂ ਪੱਖੇ ਦੋ ਤਿੰਨ ਮੋਟਰਾਂ ਪੱਖੇ ਦੀਆਂ ਸੀ ਜਿਹੜੀਆਂ ਮਤਲਬ ਮੰਡੀ ਦੇ ਵਿੱਚ ਪਟਾ ਯੂਜ਼ ਕਰਦੇ ਆ ਸੋਨਾ ਵੀ ਸਲਾਈ ਵਾਸਤੇ ਉਹਦੀਆਂ ਮੋਟਰਾਂ ਸੀਗੀਆਂ ਜੀ ਹੋਰ ਵੀ ਨਿੱਕਾ ਮੋਟਾ ਕਾ ਵੀ ਸਵਾਨੀ ਕੋ ਉਤਾਰਾਂ ਤੁਰਾਂ ਦਾ ਲਗਭਗ 2.2 ਲੱਖ ਰੁਪਏ ਦਾ ਸਵਾਨ ਸੀ ਜਿਹੜਾ ਚੋਰੀ ਹੋਇਆ ਹੈ ਇਹ ਸੀਸੀਟੀਵੀ ਵੀ ਲੱਗੇ ਕਿਦਾਂ ਕੈਮਰੇ ਚ ਕਿੰਨੇ ਜਨੇ ਆਏ ਔਰ ਕਿੰਨੇ ਲੱਗਦਾ ਕੀ ਲੋਕ ਸੀ ਸਰ ਸੀਸੀਟੀਵੀ ਰੇ ਜਿਹਦੇ ਚਲੋ ਦੋ ਜੇ ਆਏ ਆ ਪਰ ਬੰਦੇ ਵੱਧ ਲੱਗਦੇ ਆ ਜੀ ਕੋਈ ਉਹਨਾਂ ਕੋ ਸਾਧ ਨਹੀਂ ਹੋ ਸਕਦਾ ਕਿਉਂਕਿ ਸਾਹਮਣੇ ਕੈਮਰੇ ਦੇ ਵਿੱਚ ਆਏ ਆ ਉਹ ਦੋ ਬੰਦੇ ਆਏ ਕਿਉਂਕਿ ਬੈਟਰੀਆਂ ਜਿਹੜੀਆਂ ਕਾਫੀ ਹੈਵੀ ਸੀ ਭਾਰੀਆਂ ਹੀ ਉਹ ਇੱਕ ਦੋ ਜਾਂ ਦੋ ਬੰਦੇ ਦਾ ਕੰਮ ਨਹੀਂ ਹੈਗਾ ਜੀ ਉਹ ਜਿਆਦਾ ਹੋਰ ਵੀ ਹੋ ਸਕਦੇ ਬੰਦੇ ਚਾਰ ਪੰਜ ਬੰਦੇ ਹੋ ਸਕਦੇ ਕੋਈ ਨਾ ਕੋਈ ਵੀਕਲ ਗੱਡੀ ਲਿਆਏਗਾ ਬਿਲਕੁਲ ਬਿਲਕੁਲ ਜੀ ਕੋਈ ਵੀਕਲ ਤੇ ਹੀ ਜਾ ਸਕਦਾ ਜਿੰਨਾ ਉਹ ਸਮਾਨ ਭਾਰਾ ਹੈਵੀ ਖੜਿਆ ਹੋਣਾ ਸਮਾਨ ਉਹ ਵੀਕਲ ਤੇ ਹੀ ਜਾ ਸਕਦਾ ਇਦਾਂ ਨਹੀਂ ਕਰਦਾ ਅੰਦਰ ਕਿੰਨਾ ਵੱਡਾ ਸੀ ਉਹ ਸਰ ਕੰਦ ਟੱਪ ਕੇ ਜੀ ਤਾਰ ਲੱਗੀ ਹੋਈ ਆ ਬਕਾਦਾ ਕੰਦ ਟੱਪ ਕੇ ਤੋਂ ਕਾਰ ਬਿਲੀ ਦੀ ਤਾਰ ਲੱਗੀ ਉਹਨੂੰ ਕੱਟ ਕੇ ਆ ਹਾਂਜੀ ਕੱਟ ਕੇ ਅੰਦਰ ਐਂਟਰੀ ਕੀਤੀ ਆਏ ਹਾਂ ਤੇ ਕੀ ਹੁਣ ਮੰਨ ਕਰਦੇ ਹੋ ਤੁਸੀਂ ਹਾਂਜੀ ਬਸ ਇਹੀ ਮੰਨਣਾ ਸਾਨੂੰ ਸਾਹਿਬ ਮੇਰੇ ਜਿਹੜੇ ਚੋਰ ਆਣਾ ਤੇ ਸਭ ਲੱਭੇ ਜਾਣ ਤੇ ਸਭ ਤੋਂ ਸਭ ਤੋਂ ਉਹਨਾਂ ਤੇ ਕਾਰਵਾਈ ਕੀਤੀ ਜਾਏ। ਪੁਲਿਸ ਨੂੰ ਇਨਫੋਰਮ ਕਰ ਦਿੱਤਾ। ਹਾਂਜੀ ਹਾਂਜੀ ਪੁਲਿਸ ਨੂੰ ਪੁੱਛ ਦਿੱਤੀ ਜੀ। ਪਹਿਲੇ ਵੀ ਕੋਈ ਇੱਦਾਂ ਦੀ ਘਟਨਾ ਹੋਈ ਹੈ। ਹਾਂ ਪਹਿਲੇ ਇੱਕ ਵਾਰੀ ਹੋਈ ਹੈ ਜੀ 10 ਲਗਭਗ 15-20 ਦਿਨ ਪਹਿਲਾਂ ਇੱਕ ਸਾਡੀਆਂ ਤਾਰਾ ਤੁੜਾ ਜੀ ਉਹ ਵੀ ਪੁਰਾਣਾ ਸਰਾ ਸਮਾਨ ਸੀਗਾ। ਉਹ ਚੋਰੀ ਹੋਇਆ ਸੀ। ਚਲੋ ਅਹੀਂ ਉਦੋਂ ਥੋੜਾ 15-20 ਹਜ਼ਾਰ ਦਾ ਨੁਕਸਾਨ ਹੀ ਤਾਂ ਅਹੀਂ ਉਹਨਾਂ ਬਹੁਤਾ ਲੈਟਰੀ ਰਿਪੋਰਟ ਦੱਜ ਵਗੈਰਾ ਨਹੀਂ ਕਰਾਈ। ਚਲੋ ਆਪਣੇ ਲੈਵਲ ਤੇ ਅਹੀਂ ਚਲੋ ਕੈਮਰੇ ਨੂੰ ਵੇਚਾ ਕੀਤੇ ਪਰ ਚਲੋ ਸਾਨੂੰ ਕੋਈ ਦਿਸਿਆ ਨਹੀਂ। ਹੋਰ ਇਹਦੇ ਵਿੱਚ ਤੇ ਸਾਫ਼ ਸਾਡੀ ਰਿਕਾਰਡਿੰਗ ਕੈਮਰੇ ਦੇ ਵਿੱਚ ਆ ਗਈ ਜੀ ਬੰਦੇ ਦੋ ਆਏ। ਦੱਸਦਾ ਕੀ ਉਹੀ ਚੋਰ ਹੋਣਗੇ ਪਹਿਲੇ ਉਹਨੇ। ਹਾਂ ਬਿਲਕੁਲ ਜੀ ਉਹੀ ਚੋਰ ਹੋਣਗੇ ਜੀ ਕਿਉਂਕਿ ਉਹਨਾਂ ਨੂੰ ਭੇਜਿਆ ਹੋਣਾ ਅੱਗੇ ਵੀ ਚੋਰੀ ਕੀਤੀ ਆ ਫਿਰ ਉਹੀ ਹੋ ਸਕਦੇ। ਕੈਮਰੇ 'ਚ ਨਜ਼ਰ ਆ ਰਹੇ ਲੇਕਿਨ ਇਹ ਕੁਝ ਦੇਰ ਬਾਦ ਉਹਨਾਂ ਨੇ ਉਹ ਕੈਮਰਾ ਦੂਸਰੇ ਪਾਸੇ ਵੀ ਕਰ ਦਿੱਤਾ ਗਿਆ। ਹਾਂਜੀ ਹਾਂਜੀ ਬਾਅਦ 'ਚ ਕੀਤਾ ਗਿਆ ਜੀ ਪੁਲਿਸ ਵਾਲੇ ਕੀ ਕਹਿੰਦੇ ਹੁਣ ਬਸ ਪੁਲਿਸ ਵਾਲੇ ਹਾਂਜੀ ਹਾਂਜੀ ਹੁਣੇ ਫਲਾਜ ਆ ਜੇ ਦੇਖ ਕੇ ਆਏ ਰਿਪੋਰਟ ਦੇਖੋ ਕਿ ਪੁਲਿਸ ਆਪਣੀ ਕੀ ਕਾਰਵਾਈ ਕਰਦੀ